Hello friends, welcome to your YouTube channel English Family eighty-seven. ਸੋ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੋਲੀਟੀਕਲ ਸਾਇੰਸ। ਪੋਲੀਟੀਕਲ ਸਾਇੰਸ ਦਾ ਜਿਹੜਾ ਆਪਣਾ ਚੈਪਟਰ ਹੈ ਥਰਡ ਥਰਡ ਆਪਣਾ ਚੈਪਟਰ ਹੈ ਕਰਤੱਵ। ਇਸ ਤੋਂ ਪਿੱਛੇ ਆਪਾਂ ਪੜਿਆ ਸੀਗਾ ਅਧਿਕਾਰ, ਰਾਈਟਸ, ਐਂਡ ਇਸ ਵੀਡੀਓ ਦੇ ਵਿੱਚ ਆਪਾਂ ਪੜਾਂਗੇ ਕਰਤੱਵ, ਮਤਲਬ ਕਿ Duties। ਆਪਣੀਆਂ Duties ਨੇ ਜਿਹੜੀਆਂ, ਉਹ ਕਿਹੜੀਆਂ-ਕਿਹੜੀਆਂ ਨੇ, ਉਹਨਾਂ ਦਾ ਕੀ ਅਰਥ ਹੈ, ਮਤਲਬ ਕਰਤੱਵ, ਉਹਨਾਂ ਦਾ ਅਰਥ, ਅਧਿਕਾਰ ਅਤੇ ਕਰਤੱਵ ਵਿੱਚ ਕੀ ਅੰਤਰ ਹੈ, ਇਹ ਆਪਾਂ ਦੇਖਾਂਗੇ। ਸੋ ਦੇਖੋ, ਸਟਾਰਟ ਕਰਦੇ ਹਾਂ। ਬਿਲਕੁਲ ਹੀ ਈਜ਼ੀ ਹੈ। ਪਿਛਲਾ ਵੀ ਅਧਿਕਾਰ ਵਾਲਾ ਵੀ ਬਿਲਕੁਲ ਆਸਾਨ ਸੀਗਾ, ਕਰਤੱਵ ਜਿਹੜਾ ਇਹ ਲੈਸਨ ਹੈ ਇਹ ਵੀ ਬਿਲਕੁਲ ਈਜ਼ੀ ਹੈ, ਬਟ ਫਿਰ ਵੀ ਤੁਸੀਂ ਆਪਣੇ ਜਿਹੜੇ ਨੋਟਸ ਨੇ ਈਜ਼ੀ ਵੇ ਦੇ ਵਿੱਚ ਕਿਤਾਬ ਨਾਲੋਂ ਜਾਂ ਗਾਈਡ ਨਾਲੋਂ ਸੌਖੇ ਤਰੀਕੇ ਦੇ ਨਾਲ ਬਣਾ ਸਕਦੇ ਹੋ। ਦੇਖੋ, ਸਭ ਤੋਂ ਪਹਿਲਾਂ ਸ਼ੁਰੂਆਤ ਦੇ ਵਿੱਚ ਆਪਾਂ ਦੱਸਣਾ ਕਰਤੱਵ ਕੀ ਹੈ। ਕਰਤੱਵਾਂ ਬਾਰੇ ਥੋੜਾ ਜਿਹਾ ਆਪਾਂ ਨੇ ਮਤਲਬ ਕਿ ਉਹਨਾਂ ਨੂੰ ਚਾਨਣਾ ਪਾਉਣਾ ਹੈ ਕਿ ਕਰਤੱਵ ਕੀ ਹੁੰਦਾ। ਇੱਥੇ ਮੈਂ ਸ਼ਾਰਟ ਦੇ ਵਿੱਚ ਲਿਖਿਆ, ਤੁਸੀਂ ਥੋੜਾ ਜਿਹਾ ਵਧਾ ਚੜਾ ਕੇ ਵੀ ਲਿਖ ਸਕਦੇ ਹੋ। ਪਹਿਲਾਂ ਸਭ ਤੋਂ ਪਹਿਲਾਂ ਸ਼ਾਰਟ ਦੇ ਵਿੱਚ ਲਿਖਿਆ ਉਹ ਜ਼ਿੰਮੇਵਾਰੀਆਂ, ਤੁਸੀਂ ਮੰਨ ਲਓ ਸ਼ੁਰੂਆਤ ਕਰ ਸਕਦੇ ਹੋ, ਕਰਤੱਵ ਉਹਨਾਂ ਜ਼ਿੰਮੇਵਾਰੀਆਂ ਨੂੰ ਕਿਹਾ ਜਾਂਦਾ ਹੈ, ਠੀਕ ਹੈ, ਕਰਤੱਵ ਉਹ ਜ਼ਿੰਮੇਵਾਰੀਆਂ ਨੂੰ ਕਿਹਾ ਜਾਂਦਾ ਹੈ ਜਿਹੜੀਆਂ ਵਿਅਕਤੀ ਦੀਆਂ ਆਪਣੇ ਪ੍ਰਤੀ ਹੁੰਦੀਆਂ ਨੇ, ਆਪਣੇ ਪਰਿਵਾਰ ਪ੍ਰਤੀ ਹੁੰਦੀਆਂ ਨੇ, ਸਮਾਜ ਪ੍ਰਤੀ ਅਤੇ ਦੇਸ਼ ਪ੍ਰਤੀ ਹੁੰਦੀਆਂ ਨੇ। ਉਹ ਸਾਰੀਆਂ ਜ਼ਿੰਮੇਵਾਰੀਆਂ ਨੇ ਜਿਹੜੀਆਂ, ਉਹਨਾਂ ਨੂੰ ਕਰਤੱਵ ਕਿਹਾ ਜਾਂਦਾ ਹੈ। ਅੱਗੇ ਤੁਸੀਂ ਮਾੜਾ ਜਿਹਾ ਇਹ ਵੀ ਵਧਾ ਕੇ ਲਿਖ ਸਕਦੇ ਹੋ, ਜੇਕਰ ਕੋਈ ਵਿਅਕਤੀ ਇਹਨਾਂ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਨਿਭਾਉਂਦਾ ਹੈ ਤਾਂ ਉਹ ਇੱਕ ਚੰਗਾ ਨਾਗਰਿਕ ਬਣ ਸਕਦਾ ਹੈ, ਜੇਕਰ ਇਹਨਾਂ ਜ਼ਿੰਮੇਵਾਰੀਆਂ ਨੂੰ ਚੰਗੀ ਤਰ੍ਹਾਂ ਨਹੀਂ ਨਿਭਾਉਂਦੇ ਤਾਂ ਅਸੀਂ ਇੱਕ ਸਫਲ ਨਾਗਰਿਕ ਨਹੀਂ ਬਣ ਸਕਦੇ, ਵਗੈਰਾ ਵਗੈਰਾ। ਤੁਸੀਂ ਵਧਾ ਚੜਾ ਕੇ ਲਿਖ ਸਕਦੇ ਹੋ। ਔਰ ਇੱਕ ਤੁਸੀਂ ਨੇ ਡੈਫੀਨੇਸ਼ਨ ਲਿਖ ਦੇਣੀ ਹੈ। ਸਾਡੇ ਸਵਰਗਵਾਸੀ ਰਾਸ਼ਟਰਪਤੀ ਡਾਕਟਰ ਜ਼ਾਕਿਰ ਹੁਸੈਨ ਅਨੁਸਾਰ, ਉਹਨਾਂ ਨੇ ਕਿਹਾ, ਡਾਕਟਰ ਜ਼ਾਕਿਰ ਹੁਸੈਨ ਨੇ ਡੈਫੀਨੇਸ਼ਨ ਦਿੱਤੀ ਹੈ ਕਰਤੱਵ ਦੀ, ਕੋਮਾ ਇਨਵਰਟਡ ਕੋਮੇ ਦੇ ਵਿੱਚ ਦੇਖੋ, ਕਰਤੱਵ ਆਗਿਆ ਦੀ ਅੰਧਾਧੁੰਦ ਪਾਲਣਾ ਨਹੀਂ ਹੈ। ਕਰਤੱਵ ਆਗਿਆ ਦੀ ਅੰਧਾਧੁੰਦ ਪਾਲਣਾ ਨਹੀਂ, ਇਹ ਨਹੀਂ ਹੈ ਕਿ ਕੋਈ ਵੀ ਆਗਿਆ ਉਹਦਾ ਬਸ ਉਹਦੀ ਪਾਲਣਾ ਕਰੀ ਜਾਣਾ, ਮਤਲਬ ਉਸ ਨੂੰ ਕਰਤੱਵ ਨਹੀਂ ਬੋਲਦੇ। ਸਗੋਂ ਇਹ ਆਪਣੇ ਫਰਜ਼ ਅਤੇ ਜ਼ਿੰਮੇਵਾਰੀਆਂ ਨੂੰ ਪੂਰਾ ਕਰਨ ਦੀ ਤੀਬਰ ਇੱਛਾ ਹੈ। ਇਹ ਸਗੋਂ ਆਪਣੇ ਜਿਹੜੇ ਫਰਜ਼ ਹੁੰਦੇ ਨੇ, ਆਪਣੀ ਜ਼ਿੰਮੇਵਾਰੀਆਂ ਹੁੰਦੀਆਂ ਨੇ, ਉਹਨਾਂ ਨੂੰ ਪੂਰਾ ਕਰਨ ਦੀ ਜਿਹੜੀ ਆਪਣੀ ਇੱਛਾ ਹੁੰਦੀ ਹੈ, ਉਸ ਨੂੰ ਕਰਤੱਵ ਹੈ ਜਿਹੜਾ ਉਹ ਕਿਹਾ ਜਾਂਦਾ ਹੈ। ਸੋ ਇਹ ਤੁਸੀਂ ਲਿਖਣਾ, ਥੋੜਾ ਜਿਹਾ ਇਸ ਨੂੰ ਵੱਡਾ ਕਰਕੇ ਲਿਖ ਸਕਦੇ ਹੋ ਜਿਸ ਤਰ੍ਹਾਂ ਕਿ ਮੈਂ ਦੱਸਿਆ। ਅਗਲਾ ਪੁਆਇੰਟ ਹੈ ਕਰਤੱਵਾਂ ਦੀਆਂ ਕਿਸਮਾਂ ਜਾਂ ਕਰਤੱਵਾਂ ਦਾ ਵਰਗੀਕਰਨ। ਹੁਣ ਕਰਤੱਵਾਂ ਦੀਆਂ ਕਿੰਨੀਆਂ ਕਿਸਮਾਂ ਨੇ? ਮੇਨ ਕਰਤੱਵਾਂ ਦੀਆਂ ਤਿੰਨ ਕਿਸਮਾਂ ਨੇ। ਸਭ ਤੋਂ ਪਹਿਲੇ ਨੈਤਿਕ ਕਰਤੱਵ, ਮੋਰਲ Duties, ਦੂਸਰਾ ਹੈਗਾ ਕਾਨੂੰਨੀ ਕਰਤੱਵ, ਲੀਗਲ Duties, ਔਰ ਤੀਸਰਾ ਹੈ ਮੌਲਿਕ ਕਰਤੱਵ, ਫੰਡਾਮੈਂਟਲ Duties। ਮੈਂ ਇਸ ਤਰ੍ਹਾਂ ਲਿਖੇ ਨੇ, ਤੁਸੀਂ ਆਪਣੀ ਨੋਟਬੁੱਕ ਦੇ ਉੱਪਰ ਇਸ ਤਰ੍ਹਾਂ ਲਿਖ ਸਕਦੇ ਹੋ। ਪਹਿਲਾਂ ਨੈਤਿਕ ਕਰਤੱਵ, ਉਸ ਤੋਂ ਅਗਲੀ ਲਾਈਨ ਦੇ ਵਿੱਚ ਨੀਚੇ ਕਾਨੂੰਨੀ ਕਰਤੱਵ, ਫਿਰ ਨੀਚੇ ਮੌਲਿਕ ਕਰਤੱਵ। ਵੈਸੇ ਇਸ ਤਰ੍ਹਾਂ ਵੀ ਲਿਖ ਦੋਗੇ ਕੋਈ ਪ੍ਰੋਬਲਮ ਨਹੀਂ, ਥੋੜਾ ਜਿਹਾ ਲਾਈਨਾਂ ਥੋੜੀਆਂ ਜਿਹੀਆਂ ਮਤਲਬ ਫਿਲ ਹੋ ਜਾਂਦੀਆਂ ਨੇ, ਹਨਾ, ਜਦੋਂ ਇਸ ਤਰ੍ਹਾਂ ਲਿਖੋਗੇ। ਹੁਣ ਆਪਾਂ ਇਹਨਾਂ ਨੂੰ ਕੱਲੇ ਕੱਲੇ ਨੂੰ ਡਿਫਾਈਨ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੈਤਿਕ ਕਰਤੱਵ ਦੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੇਨ ਪੁਆਇੰਟ ਦੇਖੋ ਆਪਣਾ ਆ ਗਿਆ ਨੈਤਿਕ ਕਰਤੱਵ। ਹੁਣ ਨੈਤਿਕ ਕਰਤੱਵ ਦੇ ਅੱਗੇ ਚਾਰ ਪੁਆਇੰਟ ਨੇ।
ਔਰ ਉਹਨਾਂ ਚਾਰ ਪੁਆਇੰਟਾਂ ਦੇ ਵੀ ਅੱਗੇ ਪੁਆਇੰਟ ਨੇ। ਜਿਸ ਤਰ੍ਹਾਂ ਦੇਖੋ, ਮੇਨ ਤਾਂ ਹੋ ਗਿਆ ਨੈਤਿਕ ਕਰਤੱਵ। ਜਿਹੜੇ ਨੈਤਿਕ ਕਰਤੱਵ ਨੇ, ਇਹ ਵੀ ਅੱਗੇ ਚਾਰ ਪ੍ਰਕਾਰ ਦੇ ਹੁੰਦੇ ਨੇ। ਇੱਕ ਤਾਂ ਆਪਣੇ ਪ੍ਰਤੀ ਨੈਤਿਕ ਕਰਤੱਵ, ਇੱਕ ਆਪਣੇ ਪਰਿਵਾਰ ਪ੍ਰਤੀ ਨੈਤਿਕ ਕਰਤੱਵ, ਇੱਕ ਸਮਾਜ ਪ੍ਰਤੀ ਨੈਤਿਕ ਕਰਤੱਵ ਔਰ ਚੌਥਾ ਗਿਆ ਮਨੁੱਖਤਾ ਪ੍ਰਤੀ ਨੈਤਿਕ ਕਰਤੱਵ। ਇਹ ਤਿੰਨ ਆਪਾਂ ਨੇ ਡਿਫਾਈਨ ਕੀਤੇ ਨੇ। ਇਹ ਜਿਹੜਾ ਚੌਥਾ ਇੱਥੇ ਸਪੇਸ ਨਹੀਂ ਸੀ, ਇਹ ਆਪਾਂ ਮਤਲਬ ਇਸ ਤੋਂ ਇਹਨਾਂ ਤਿੰਨਾਂ ਤੋਂ ਬਾਅਦ ਕਰਾਂਗੇ। ਸਭ ਤੋਂ ਪਹਿਲਾਂ ਦੇਖੋ, ਆਪਣੇ ਪ੍ਰਤੀ ਨੈਤਿਕ ਕਰਤੱਵ ਆਪਣਾ ਕੀ ਹੈ? ਆਪਣੇ ਖੁਦ ਦੇ ਪ੍ਰਤੀ ਆਪਣਾ ਨੈਤਿਕ ਕਰਤੱਵ ਹੈ ਚਰਿੱਤਰ ਨਿਰਮਾਣ। ਮਤਲਬ ਸਾਨੂੰ ਸਾਰਿਆਂ ਨੂੰ ਆਪਣਾ ਚਰਿੱਤਰ ਨਿਰਮਾਣ ਕਰਨਾ ਚਾਹੀਦਾ ਹੈ। ਚਰਿੱਤਰ ਨਿਰਮਾਣ ਮਤਲਬ ਕਿ ਸਾਨੂੰ ਇੱਕ ਵਧੀਆ ਨਾਗਰਿਕ ਬਣਨਾ ਚਾਹੀਦਾ ਹੈ, ਸਾਨੂੰ ਕੋਈ ਕ੍ਰਿਮੀਨਲ ਨਹੀਂ ਬਣਨਾ ਚਾਹੀਦਾ, ਚੋਰੀ ਠੱਗੀ ਨਹੀਂ ਕਰਨੀ ਚਾਹੀਦੀ। ਜਿਹੜਾ ਚਰਿੱਤਰ ਹੈ ਸਾਡਾ, ਕਰੈਕਟਰ ਹੈ, ਉਹ ਸਾਨੂੰ ਵਧੀਆ ਰੱਖਣਾ ਚਾਹੀਦਾ ਹੈ। ਅਗਲਾ ਆਤਮ ਸੰਯਮ। ਸਾਨੂੰ ਗੁੱਸਾ ਨਹੀਂ ਜ਼ਿਆਦਾ ਕਰਨਾ ਚਾਹੀਦਾ, ਆਪਣੇ ਆਪ ਤੇ ਕੰਟਰੋਲ ਹੋਣਾ ਚਾਹੀਦਾ, ਆਤਮ ਸੰਯਮ ਰੱਖਣਾ ਚਾਹੀਦਾ। ਚੰਗੀ ਸਿਹਤ ਰੱਖਣੀ ਚਾਹੀਦੀ ਹੈ ਸਾਨੂੰ, ਅਗਲਾ ਪੁਆਇੰਟ ਹੈ। ਮਤਲਬ ਕਿ ਸਾਨੂੰ ਜੇਕਰ ਸਿਹਤ ਚੰਗੀ ਹੋਏਗੀ, ਫਿਰ ਹੀ ਅਸੀਂ ਵਧੀਆ ਦੇਸ਼ ਦੇ ਲਈ ਕੁਝ ਕਰ ਪਾਵਾਂਗੇ, ਸਮਾਜ ਦੇ ਲਈ ਕੁਝ ਕਰ ਪਾਵਾਂਗੇ। ਇਮਾਨਦਾਰੀ, ਇਮਾਨਦਾਰੀ ਹੋਣੀ ਚਾਹੀਦੀ ਹੈ, ਕਦੇ ਵੀ ਕਿਸੇ ਨਾਲ ਬੇਈਮਾਨਾ ਨਹੀਂ ਕਰਨਾ ਚਾਹੀਦਾ, ਇਮਾਨਦਾਰੀ ਸਾਨੂੰ ਹਮੇਸ਼ਾ ਰੱਖਣੀ ਚਾਹੀਦੀ ਹੈ। ਵਿੱਦਿਆ ਪ੍ਰਾਪਤ ਕਰਨਾ ਚਾਹੀਦਾ, ਅਗਲਾ ਪੁਆਇੰਟ। ਮਤਲਬ ਕਿ ਜੇਕਰ ਅਨਪੜ੍ਹ ਹੋਵਾਂਗੇ ਤਾਂ ਅਸੀਂ ਕੀ ਦੇਸ਼ ਦੇ ਜਿਹੜੇ ਅਧਿਕਾਰ ਨੇ, ਕਾਨੂੰਨ ਨੇ, ਉਹਨਾਂ ਨੂੰ ਸਮਝ ਸਕਾਂਗੇ? ਤਾਂ ਕਰਕੇ ਵਿੱਦਿਆ ਪ੍ਰਾਪਤ, ਪੜ੍ਹੇ ਲਿਖੇ ਜ਼ਰੂਰ ਹੋਣਾ ਚਾਹੀਦਾ ਸਾਨੂੰ, ਆਪ ਨੂੰ ਪੜ੍ਹਾਈ ਕਰਨੀ ਚਾਹੀਦੀ ਸਾਨੂੰ। ਰੋਜੀ ਕਮਾਉਣਾ, ਮਤਲਬ ਕਿ ਸਾਨੂੰ ਵਿਹਲੜ ਨਹੀਂ ਫਿਰਨਾ ਚਾਹੀਦਾ। ਥੋੜਾ ਕਮਾਓ ਬੇਸ਼ੱਕ, ਬਟ ਕਮਾਓ ਜ਼ਰੂਰ, ਆਪਣੀ ਖੁਦ ਦੀ ਕਮਾ ਕੇ ਖਾਓ, ਤਾਂ ਰੋਜੀ ਜ਼ਰੂਰ ਕਮਾਉਣੀ ਚਾਹੀਦੀ ਹੈ। ਅਗਲਾ ਪੁਆਇੰਟ ਹੈ, ਸਮੇਂ ਦੇ ਪਾਬੰਦ ਹੋਣਾ ਚਾਹੀਦਾ। ਇਹ ਨਹੀਂ ਹੈ ਕਿ ਟਾਈਮ ਦੋ ਵਜੇ ਦਾ ਦਿੱਤਾ ਕਿਸੇ ਨੂੰ, ਆਪਾਂ ਚਾਰ ਵਜੇ ਪਹੁੰਚਦੇ ਹਾਂ। ਨਹੀਂ, ਸਮੇਂ ਦੇ ਪਾਬੰਦ ਰਹੋ। ਅਗਲਾ, ਸਦਾ ਸੱਚ ਬੋਲੋ, ਝੂਠ ਕਦੇ ਨਾ ਬੋਲੋ, ਕਿਉਂਕਿ ਝੂਠ ਦਾ ਪਰਦਾ ਜਿਹੜਾ ਫਾਸ ਹੁੰਦਾ ਹੀ ਹੁੰਦਾ, ਤਾਂ ਕਰਕੇ ਹਮੇਸ਼ਾ ਸੱਚ ਬੋਲਣਾ। ਅਗਲਾ ਪੁਆਇੰਟ ਹੈ ਪਰਿਵਾਰ ਪ੍ਰਤੀ ਨੈਤਿਕ ਕਰਤੱਵ। ਨੈਤਿਕ ਕਰਤੱਵ ਦਾ ਹੀ ਸੈਕੰਡ ਪਾਰਟ ਹੈ। ਦੂਸਰਾ ਪੁਆਇੰਟ ਹੈ ਪਰਿਵਾਰ। ਹੁਣ ਆਪਣੇ ਪਰਿਵਾਰ ਪ੍ਰਤੀ ਸਾਡੇ ਕੀ ਨੈਤਿਕ ਕਰਤੱਵ ਨੇ? ਪਹਿਲਾ, ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ। ਇਸ ਬਾਰੇ ਤੁਸੀਂ ਕੁਝ ਵੀ ਲਿਖ ਸਕਦੇ ਹੋ। ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ, ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ, ਵਗੈਰਾ ਵਗੈਰਾ। ਅਗਲਾ ਪੁਆਇੰਟ ਹੈ ਦੂਸਰਾ, ਪਰਿਵਾਰ ਨਿਯੋਜਨ। ਪਰਿਵਾਰ ਨਿਯੋਜਨ ਮਤਲਬ ਕਿ ਫੈਮਿਲੀ ਪਲੈਨਿੰਗ। ਦੇਖੋ, ਮੈਂ ਲਿਖਿਆ ਇੰਗਲਿਸ਼ ਦੇ ਵਿੱਚ। ਮਤਲਬ ਕਿ ਇਹ ਨਹੀਂ ਹੈ ਕਿ ਸਾਡਾ ਵਿਆਹ ਹੋਇਆ ਹਨਾ ਕਿ ਅਸੀਂ ਬੱਚੇ ਜਿਹੜੇ ਨੇ, ਮਤਲਬ ਬੱਚਿਆਂ ਦੀ ਪਲੈਨਿੰਗ ਕਰਨੀ ਹੈ, ਉਹ ਅਸੀਂ ਇੱਕ, ਦੋ ਜਾਂ ਤਿੰਨ, ਮਤਲਬ ਇਹ ਨਹੀਂ ਹੈ ਕਿ ਚਾਰ ਚਾਰ, ਪੰਜ ਪੰਜ, ਛੇ ਛੇ ਬੱਚੇ ਆਪਾਂ ਕੀ ਹੈ ਮਤਲਬ ਜੰਮੀ ਜਾਂਦੇ ਹਾਂ ਹਨਾ, ਤਾਂ ਕਰਕੇ ਦੇਸ਼ ਦੀ ਪੋਪੂਲੇਸ਼ਨ ਜਿਹੜੀ ਵਧੀ ਜਾਂਦੀ ਹੈ, ਤਾਂ ਉਹ ਚੀਜ਼ ਧਿਆਨ ਦੇਣ ਯੋਗ ਹੈ। ਅਗਲਾ ਹੈ ਬੱਚਿਆਂ ਨੂੰ ਵਿੱਦਿਆ ਦੇਣਾ। ਇਹ ਸਾਡਾ ਨੈਤਿਕ ਕਰਤੱਵ ਹੈ, ਸਾਡੇ ਬੱਚਿਆਂ ਨੂੰ ਸਾਨੂੰ ਪੜ੍ਹਾਉਣਾ ਲਿਖਾਉਣਾ ਚਾਹੀਦਾ, ਅਨਪੜ੍ਹ ਨਹੀਂ ਰੱਖਣਾ ਚਾਹੀਦਾ। ਬੁੱਢੇ ਮਾਤਾ ਪਿਤਾ ਦੀ ਦੇਖਭਾਲ ਕਰਨਾ, ਜਿਹੜੇ ਸਾਡੇ ਬੁੱਢੇ ਮਾਤਾ ਪਿਤਾ ਹੋ ਜਾਂਦੇ ਨੇ, ਉਹਨਾਂ ਦੀ ਸੇਵਾ ਕਰਨਾ, ਦੇਖਭਾਲ ਕਰਨਾ, ਇਹ ਵੀ ਸਾਡਾ ਨੈਤਿਕ ਕਰਤੱਵ ਹੈ। ਅਗਲਾ ਹੈ ਪਰਿਵਾਰ ਦੀਆਂ ਲੋੜਾਂ ਦੀ ਪੂਰਤੀ। ਪਰਿਵਾਰ ਦੀਆਂ ਲੋੜਾਂ ਦੀ ਪੂਰਤੀ ਮਤਲਬ ਕਿ ਰੋਟੀ, ਕੱਪੜਾ, ਮਕਾਨ ਕਹਿ ਸਕਦੇ ਹਾਂ। ਜਿਹੜੀਆਂ ਸਾਨੂੰ ਪਰਿਵਾਰਕ ਲੋੜਾਂ ਨੇ, ਜ਼ਰੂਰੀ ਨੇ, ਉਹ ਸਾਨੂੰ ਸਾਡੇ ਪਰਿਵਾਰ ਨੂੰ ਲਿਆ ਕੇ ਦੇਣੀਆਂ ਚਾਹੀਦੀਆਂ ਨੇ, ਸਾਨੂੰ ਮੁਖੀਆ ਹੋਣ ਦੇ ਨਾਤੇ।
ਅਗਲਾ ਹੈਗਾ ਬੱਚਤ। ਇਹ ਬਹੁਤ ਇੰਪੋਰਟੈਂਟ ਪੁਆਇੰਟ ਹੈ। ਸਾਨੂੰ ਬੱਚਤ ਜ਼ਰੂਰ ਕਰਨੀ ਚਾਹੀਦੀ ਹੈ। ਇਹ ਨਹੀਂ ਹੈ ਕਿ ਜਿੰਨਾ ਕਮਾਇਆ ਉਨਾ ਖਾਇਆ। ਸਾਨੂੰ ਭਵਿੱਖ ਲਈ ਬੱਚਤ ਜ਼ਰੂਰ ਰੱਖਣੀ ਚਾਹੀਦੀ ਹੈ, ਕਦੋਂ ਵੀ ਜ਼ਰੂਰਤ ਪੈ ਸਕਦੀ ਹੈ। ਅਗਲਾ ਹੈ ਬੱਚਿਆਂ ਨੂੰ ਬੁਰੀਆਂ ਆਦਤਾਂ ਤੋਂ ਬਚਾਉਣਾ। ਸਾਨੂੰ ਸਾਡੇ ਬੱਚਿਆਂ ਨੂੰ ਬੁਰੀਆਂ ਆਦਤਾਂ ਤੋਂ ਦੂਰ ਰੱਖਣਾ ਚਾਹੀਦਾ। ਉਹਨਾਂ ਨੂੰ ਸਮੇਂ-ਸਮੇਂ ਤੇ ਕਾਉਂਸਲਿੰਗ ਉਹਨਾਂ ਦੀ ਕਰਨੀ ਚਾਹੀਦੀ ਹੈ, ਉਹਨਾਂ ਨੂੰ ਸਮਝਾਉਂਦੇ ਰਹਿਣਾ ਚਾਹੀਦਾ ਕਿ ਬੁਰੀ ਸੰਗਤ ਦੇ ਵਿੱਚ ਨਹੀਂ ਰਹਿਣਾ ਚਾਹੀਦਾ। ਲਾਸਟ ਪੁਆਇੰਟ ਹੈ ਦੂਸਰਿਆਂ ਦੀ ਸਿਹਤ ਦਾ ਖਿਆਲ ਰੱਖਣਾ। ਸਾਨੂੰ ਆਪਣੀ ਸਿਹਤ ਦੇ ਨਾਲ ਨਾਲ ਸਾਡੇ ਪਰਿਵਾਰ ਦੇ ਜਿਹੜੇ ਦੂਸਰੇ ਮੈਂਬਰ ਨੇ, ਉਹਨਾਂ ਦੀ ਸਿਹਤ ਦਾ ਵੀ ਸਾਨੂੰ ਖਿਆਲ ਹੈ ਜਿਹੜਾ ਉਹ ਰੱਖਣਾ ਚਾਹੀਦਾ। ਥਰਡ ਪੁਆਇੰਟ ਹੈ ਸਮਾਜ ਪ੍ਰਤੀ ਨੈਤਿਕ ਕਰਤੱਵ। ਪਹਿਲਾਂ ਆਪਣੇ ਪ੍ਰਤੀ ਹੋ ਗਿਆ, ਪਰਿਵਾਰ ਪ੍ਰਤੀ, ਹੁਣ ਪਰਿਵਾਰ ਚੋਂ ਬਾਹਰ ਨਿਕਲ ਕੇ ਜਿਹੜਾ ਸਮਾਜ ਹੈ ਸਾਡਾ, ਉਸ ਦੇ ਪ੍ਰਤੀ ਸਾਡੇ ਕੀ ਨੈਤਿਕ ਕਰਤੱਵ ਨੇ। ਸਭ ਤੋਂ ਪਹਿਲਾਂ ਹੈ ਸਮਾਜ ਸੇਵਾ ਦੀ ਭਾਵਨਾ। ਸਾਨੂੰ ਸਮਾਜ ਸੇਵਾ ਦੀ ਭਾਵਨਾ ਰੱਖਣੀ ਚਾਹੀਦੀ ਹੈ, ਠੀਕ ਹੈ। ਮਤਲਬ ਸਮਾਜ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਦੇਖੋ ਬਣੀਆਂ ਹੋਈਆਂ ਨੇ, ਆਪਣਾ ਚੈਰਿਟੀਜ਼ ਬਣੀਆਂ ਹੋਈਆਂ ਨੇ, ਹਨਾ, ਜੋ ਵੀ ਸੰਸਥਾਵਾਂ ਬਣੀਆਂ ਹੋਈਆਂ ਨੇ ਕਹਿ ਲਓ, ਤਾਂ ਉਹਨਾਂ ਵਿੱਚ ਸਾਨੂੰ ਸਹਾਇਤਾ ਸਮੇਂ-ਸਮੇਂ ਤੇ ਜਿੰਨਾ ਵੀ ਅਸੀਂ ਹੋ ਸਕਦੇ ਹਾਂ ਸਾਨੂੰ ਦੇਣਾ ਚਾਹੀਦਾ। ਜਿਵੇਂ ਬਿਰਧ ਆਸ਼ਰਮ ਬਣੇ ਹੋਏ ਨੇ, ਉਹਨਾਂ ਦੇ ਵਿੱਚ ਅਸੀਂ ਸਹਾਇਤਾ ਦੇ ਸਕਦੇ ਹਾਂ। ਦੂਸਰਾ, ਆਲੇ ਦੁਆਲੇ ਦੀ ਸਫਾਈ ਰੱਖਣਾ, ਇਹ ਬਹੁਤ ਇੰਪੋਰਟੈਂਟ ਹੈ। ਸਾਨੂੰ ਇਹ ਨਹੀਂ ਸੋਚਣਾ ਚਾਹੀਦਾ ਕਿ ਸਾਡੇ ਆਲੇ ਦੁਆਲੇ ਦੀ ਸਫਾਈ ਸਰਕਾਰ ਹੀ ਕਰਵਾਵੇਗੀ ਜਾਂ ਕੋਈ ਹੋਰ ਸਫਾਈ ਵਾਲਾ ਹੀ ਕਰੇਗਾ। ਸਾਨੂੰ ਖੁਦ ਵੀ ਆਲਾ ਦੁਆਲਾ ਸਾਡਾ ਸਾਫ਼ ਰੱਖਣਾ ਚਾਹੀਦਾ ਹੈ। ਅਗਲਾ ਹੈ ਸਮਾਜਿਕ ਬੁਰਾਈਆਂ ਨੂੰ ਦੂਰ ਕਰਨਾ। ਸਮਾਜਿਕ ਬੁਰਾਈਆਂ ਦੂਰ ਮਤਲਬ ਕਿ ਜਿਸ ਤਰ੍ਹਾਂ ਦਹੇਜ ਪ੍ਰਥਾ ਹੋ ਗਈ, ਹੈ ਨਾ, ਦਾਜ ਪ੍ਰਥਾ, ਰੀਤੀ ਰਿਵਾਜ ਜਿਹੜੇ ਆਪਣੇ ਫਾਲਤੂ ਨੇ, ਉਹ ਜਿਹੜੀਆਂ ਸਮਾਜਿਕ ਬੁਰਾਈਆਂ ਨੇ ਉਹਨਾਂ ਨੂੰ ਸਾਨੂੰ ਹਮੇਸ਼ਾ ਦੂਰ ਕਰਨਾ ਚਾਹੀਦਾ। ਤੁਹਾਡੇ ਦਿਮਾਗ ਦੇ ਵਿੱਚ ਬਹੁਤ ਹੋਣਗੀਆਂ, ਤੁਸੀਂ ਉਹ ਸਾਰੀਆਂ ਲਿਖ ਸਕਦੇ ਹੋ। ਅਗਲਾ ਹੈ ਸਹਿਯੋਗ ਦੀ ਭਾਵਨਾ ਰੱਖਣਾ। ਸਾਨੂੰ ਸਹਿਯੋਗ ਦੀ ਭਾਵਨਾ ਜ਼ਰੂਰ ਰੱਖਣੀ ਚਾਹੀਦੀ ਹੈ। ਸਮਾਜ ਦੇ ਵਿੱਚ ਜੇਕਰ ਦੂਸਰੇ ਵਿਅਕਤੀ ਨੂੰ ਸਾਡੀ ਜ਼ਰੂਰਤ ਹੈ ਤਾਂ ਸਾਨੂੰ ਉਸ ਦੀ ਸਹਾਇਤਾ ਜ਼ਰੂਰ ਕਰਨੀ ਚਾਹੀਦੀ ਹੈ। ਪਿਆਰ ਦੀ ਭਾਵਨਾ ਦਾ ਪ੍ਰਸਾਰ ਕਰਨਾ ਚਾਹੀਦਾ ਹੈ, ਨਫ਼ਰਤ ਨਹੀਂ ਕਰਨੀ ਚਾਹੀਦੀ ਕਿਸੇ ਨਾਲ, ਹਮੇਸ਼ਾ ਸਾਨੂੰ ਦੂਸਰਿਆਂ ਨਾਲ ਪਿਆਰ ਕਰਨਾ ਚਾਹੀਦਾ ਹੈ। ਅੱਗੇ ਮੁਜਰਮਾਂ ਨੂੰ ਫੜਨ ਵਿੱਚ ਸਹਾਇਤਾ ਕਰਨੀ। ਸਾਨੂੰ ਸਰਕਾਰ ਦੀ, ਹਨਾ, ਪ੍ਰਸ਼ਾਸਨ ਦੀ, ਜੇਕਰ ਕੋਈ ਮੁਜਰਮ ਹੈ, ਸਾਨੂੰ ਉਸ ਮੁਜਰਮ ਬਾਰੇ ਪਤਾ ਹੈ ਇਹ ਗਲਤ ਕੰਮ ਕਰਦਾ ਹੈ, ਤਾਂ ਸਾਨੂੰ ਸਰਕਾਰ ਨੂੰ ਖਬਰ ਦੇਣੀ ਚਾਹੀਦੀ ਹੈ, ਸਰਕਾਰ ਦੀ ਮਦਦ ਕਰਨੀ ਚਾਹੀਦੀ ਹੈ ਮੁਜਰਮਾਂ ਨੂੰ ਫੜਨ ਦੇ ਵਿੱਚ। ਅਗਲਾ ਹੈਗਾ ਦੁੱਖ ਸੁੱਖ ਵਿੱਚ ਸ਼ਾਮਿਲ ਹੋਣਾ। ਇਹ ਬਹੁਤ ਸਾਡੇ ਪੰਜਾਬ ਦੇ ਵਿੱਚ ਸਪੈਸ਼ਲੀ ਇਹ ਚੀਜ਼ ਚੱਲਦੀ ਹੈ ਔਰ ਇਹ ਹੋਣੀ ਚਾਹੀਦੀ ਹੈ, ਦੁੱਖ ਸੁੱਖ ਦੇ ਵਿੱਚ ਸ਼ਾਮਿਲ ਹੋਣਾ, ਕਿਉਂਕਿ ਜੇਕਰ ਆਪਾਂ ਕਿਸੇ ਦੇ ਦੁੱਖ ਦੇ ਵਿੱਚ ਜਾਂਦੇ ਹਾਂ ਤਾਂ ਉਸ ਦੇ ਨਾਲ ਉਸ ਦਾ ਦੁੱਖ ਘਟਦਾ ਹੈ, ਜੇਕਰ ਸੁੱਖ ਦੇ ਵਿੱਚ ਜਾਂਦੇ ਹਾਂ ਤਾਂ ਉਸ ਦਾ ਸੁੱਖ ਹੈ ਜਿਹੜਾ ਉਹ ਦੁੱਗਣਾ ਹੁੰਦਾ, ਤਾਂ ਕਰਕੇ ਸਾਨੂੰ ਜਾਣਾ ਚਾਹੀਦਾ। ਪਿੰਡ ਅਤੇ ਸ਼ਹਿਰਾਂ ਦਾ ਵਿਕਾਸ ਕਰਨਾ। ਸਾਨੂੰ ਸਾਡੇ ਪਿੰਡ ਅਤੇ ਸ਼ਹਿਰ ਨੇ ਜਿਹੜੇ, ਉਹਨਾਂ ਦੇ ਵਿਕਾਸ ਦੇ ਲਈ ਸਾਨੂੰ ਬਹੁਤ ਜਿਹੜੀਆਂ ਕੋਸ਼ਿਸ਼ਾਂ ਨੇ ਉਹ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਅੱਜ ਜ਼ਰੂਰਤ ਹੈ ਜੇਕਰ ਅਸੀਂ ਸਾਰੇ ਮਿਲ ਕੇ ਇੱਕ ਪਿੰਡ ਜਾਂ ਇੱਕ ਸ਼ਹਿਰ ਹੈ ਉਸ ਦੇ ਵਿਕਾਸ ਦੇ ਲਈ, ਹਨਾ, ਕੋਈ ਚੀਜ਼ ਬਣਵਾਉਣ ਵਾਲੀ ਹੈ ਪਿੰਡ ਦੇ ਵਿੱਚੋਂ ਉਹ ਬਣਵਾਉਣਾ, ਕੋਈ ਮਤਲਬ ਕੋਈ ਜਗ੍ਹਾ ਵਧੀਆ ਨਹੀਂ ਹੈਗੀ ਉਸ ਦੀ ਸਫਾਈ ਕਰਵਾਉਣਾ, ਇਹ ਸਾਰੀਆਂ ਚੀਜ਼ਾਂ ਇਸ ਦੇ ਵਿੱਚ ਸ਼ਾਮਿਲ ਨੇ ਕਿ ਸਾਨੂੰ ਉਹਨਾਂ ਦਾ ਵਿਕਾਸ ਹੈ ਜਿਹੜਾ ਉਹ ਮਿਲ ਜੁਲ ਕੇ ਕਰਨਾ ਚਾਹੀਦਾ। ਸੋ ਇਹ ਤਿੰਨ ਪੁਆਇੰਟ ਆਪਾਂ ਕਰ ਲਏ ਫਿਲਹਾਲ: ਆਪਣੇ ਪ੍ਰਤੀ ਨੈਤਿਕ ਕਰਤੱਵ, ਪਰਿਵਾਰ ਪ੍ਰਤੀ ਨੈਤਿਕ ਕਰਤੱਵ, ਸਮਾਜ ਪ੍ਰਤੀ ਨੈਤਿਕ ਕਰਤੱਵ। ਅੱਗੇ ਮਨੁੱਖਤਾ ਪ੍ਰਤੀ ਨੈਤਿਕ ਕਰਤੱਵ ਆਪਣੇ ਕੀ ਨੇ? ਇੱਥੇ ਜਗ੍ਹਾ ਨਹੀਂ ਸੀ, ਤਾਂ ਕਰਕੇ ਇੱਥੇ ਮੈਂ ਇਕੱਲਾ ਸਿਰਫ ਪੁਆਇੰਟ ਲਿਖਤਾ। ਇਸ ਤੋਂ ਅੱਗੇ ਆਪਾਂ ਹੁਣ ਕਰਾਂਗੇ ਇਸ ਦਾ ਚੌਥਾ ਪੁਆਇੰਟ, ਨੈਤਿਕ ਕਰਤੱਵ ਨੇ ਜਿਹੜੇ, ਉਹਨਾਂ ਦੇ ਚਾਰ ਆਪਾਂ ਤਿੰਨ ਕਰ ਲਏ, ਅੱਗੇ ਚੌਥਾ ਪੁਆਇੰਟ ਹੈ ਮਨੁੱਖਤਾ ਪ੍ਰਤੀ ਨੈਤਿਕ ਕਰਤੱਵ। ਮਨੁੱਖਤਾ ਦੇ ਪ੍ਰਤੀ ਸਾਡਾ ਕੀ ਕੀ ਨੈਤਿਕ ਕਰਤੱਵ ਨੇ? ਪਹਿਲਾ ਹੈਗਾ ਕੋਈ ਭੇਦਭਾਵ ਨਾ ਕਰਨਾ। ਕੋਈ ਭੇਦਭਾਵ ਨਾ ਕਰਨਾ ਮਤਲਬ ਕਿ ਕਿਸੇ ਵੀ ਵਿਅਕਤੀ ਦੇ ਨਾਲ ਅਮੀਰ, ਗਰੀਬ, ਕੋਈ ਰੰਗ ਭੇਦ, ਜਾਤ ਪਾਤ, ਇਸ ਤਰ੍ਹਾਂ ਦਾ ਕੋਈ ਵੀ ਭੇਦਭਾਵ ਸਾਨੂੰ ਨਹੀਂ ਕਰਨਾ ਚਾਹੀਦਾ। ਸਾਰਿਆਂ ਨੂੰ ਇੱਕ ਸਮਾਨ ਸਮਝਣਾ ਚਾਹੀਦਾ। ਗਰੀਬਾਂ ਦੀ ਸਹਾਇਤਾ ਕਰਨਾ, ਸਾਨੂੰ ਹਮੇਸ਼ਾ ਗਰੀਬਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਜੇਕਰ ਕਿਸੇ ਨੂੰ ਆਪਣੀ ਮਦਦ ਦੀ ਜ਼ਰੂਰਤ ਹੈ ਤਾਂ ਆਪਾਂ ਉਸ ਦੀ ਪੈਸੇ ਦੇ ਨਾਲ ਜਾਂ ਕਿਵੇਂ ਵੀ ਉਸ ਦੀ ਮਦਦ ਆਪਾਂ ਕਰ ਸਕਦੇ ਹਾਂ, ਸਾਨੂੰ ਕਰਨੀ ਚਾਹੀਦੀ ਹੈ। ਅੱਗੇ ਹੈਗਾ ਥਰਡ, ਵਿਸ਼ਵ ਸ਼ਾਂਤੀ ਸਥਾਪਿਤ ਕਰਨ ਵਿੱਚ ਸਹਿਯੋਗ। ਵਿਸ਼ਵ ਸ਼ਾਂਤੀ ਸਥਾਪਿਤ ਕਰਨ ਵਿੱਚ ਸਹਿਯੋਗ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ? ਜਿਸ ਤਰ੍ਹਾਂ ਕੋਈ ਦੰਗੇ ਫਸਾਦ ਨਾ ਕਰਨਾ। ਮੰਨ ਲਓ ਆਪਾਂ ਨੇ ਕੋਈ ਪ੍ਰੋਟੈਸਟ ਵੀ ਕਰਨਾ, ਜੇਕਰ ਕੋਈ ਧਰਨਾ ਵਗੈਰਾ ਵੀ ਦੇਣਾ, ਤਾਂ ਸ਼ਾਂਤੀਪੂਰਵਕ, ਉਸ ਦੇ ਵਿੱਚ ਕੋਈ ਲੜਾਈ ਝਗੜਾ ਜਿਹੜਾ ਉਹ ਨਾ ਹੋਵੇ। ਅਗਲਾ ਹੈਗਾ ਚੌਥਾ, ਵਿਸ਼ਵ ਨਾਗਰਿਕਤਾ ਦੀ ਭਾਵਨਾ। ਵਿਸ਼ਵ ਨਾਗਰਿਕਤਾ ਦੀ ਭਾਵਨਾ ਦਾ ਮਤਲਬ ਇਹ ਹੈ ਕਿ ਸਾਨੂੰ ਆਪਣੇ ਆਪ ਨੂੰ ਪੂਰੇ ਵਿਸ਼ਵ ਦਾ ਨਾਗਰਿਕ ਸਮਝਣਾ ਚਾਹੀਦਾ ਹੈ। ਹੁਣ ਮੰਨ ਲਓ ਆਪਾਂ ਕੀ ਕਰਦੇ ਹਾਂ, ਆਪਾਂ ਸਿਰਫ ਆਪਾਂ ਆਪਣੇ ਆਪ ਨੂੰ ਆਪਣੇ ਦੇਸ਼ ਦਾ ਹੀ ਨਾਗਰਿਕ ਸਮਝਦੇ ਹਾਂ, ਹੈ ਨਾ? ਪਰ ਆਪਾਂ ਨੂੰ ਸਮਝਣਾ ਹੀ ਚਾਹੀਦਾ ਕਿ ਪੂਰਾ ਵਿਸ਼ਵ ਹੈ ਜਿਹੜਾ ਉਹ ਇੱਕ ਪਰਿਵਾਰ ਹੈ, ਹੈ ਨਾ? ਆਪਾਂ ਪੂਰਾ ਜਿਹੜਾ ਵਿਸ਼ਵ ਹੈ ਉਹ ਇੱਕ ਪਰਿਵਾਰ ਹੈ, ਆਪਾਂ ਉਸ ਦੇ ਕੀ ਆ, ਮੈਂਬਰ ਆਂਗੇ। ਤਾਂ ਮਤਲਬ ਕਿ ਵਿਸ਼ਵ ਹੈ ਜਿਹੜਾ ਸਾਰਾ, ਉਸ ਨੂੰ ਸਾਨੂੰ ਨਾਗਰਿਕਤਾ ਜਿਹੜੀ ਮੰਨਣੀ ਚਾਹੀਦੀ ਹੈ। ਪੂਰੇ ਵਿਸ਼ਵ ਦਾ ਸਾਨੂੰ ਨਾਗਰਿਕ ਬਣਨਾ ਚਾਹੀਦਾ, ਸਿਰਫ ਆਪਣੇ ਦੇਸ਼ ਦਾ ਹੀ ਨਹੀਂ। ਅੱਗੇ ਵੀ ਸਿੱਟਾ ਲਿਖ ਦਿਓ। ਸਿੱਟਾ ਬਿਲਕੁਲ ਈਜ਼ੀ ਹੈ। ਸਾਰੇ ਜਿਹੜੇ ਪੁਆਇੰਟ ਨੇ ਵਿੱਚੋਂ ਮੇਨ ਮੇਨ ਮਾੜਾ ਜਿਹਾ ਲਿਖ ਕੇ ਤੁਸੀਂ, ਹਨਾ, ਵੀ ਇਸ ਤਰ੍ਹਾਂ ਉੱਪਰ ਲਿਖੇ ਉੱਪਰ ਲਿਖੇ ਜਿਹੜੇ ਅਸੀਂ ਵਿਚਾਰਾਂ ਤੋਂ ਸੰਖੇਪ ਵਿੱਚ ਅਸੀਂ ਇਹ ਕਹਿ ਸਕਦੇ ਹਾਂ, ਉੱਪਰ ਲਿਖੇ ਵਿਚਾਰਾਂ ਦੇ ਆਧਾਰ ਤੇ ਅਸੀਂ ਸੰਖੇਪ ਵਿੱਚ ਕਹਿ ਸਕਦੇ ਹਾਂ ਕਿ ਜਿਹੜੇ ਨੈਤਿਕ ਕਰਤੱਵ ਨੇ, ਨੈਤਿਕ ਕਰਤੱਵ ਸਾਡੇ ਉਹ ਕਰਤੱਵ ਨੇ ਜਿਹੜੇ ਸਾਨੂੰ ਸਮਾਜ ਦੇ ਵਿੱਚ ਚੰਗੀ ਇੱਜ਼ਤ ਦਿਵਾਉਂਦੇ ਨੇ, ਹਨਾ, ਸਾਨੂੰ ਸਮਾਜ ਦੇ ਵਿੱਚ ਚੰਗਾ ਰੁਤਬਾ ਮਿਲਦਾ। ਜੇਕਰ ਅਸੀਂ ਨੈਤਿਕ ਕਰਤੱਵ ਆਪਣੇ ਜਿਹੜੇ ਪੂਰੇ ਨਹੀਂ ਕਰਦੇ, ਉਹਨਾਂ ਦੀ ਪਾਲਣਾ ਨਹੀਂ ਕਰਦੇ, ਤਾਂ ਅਸੀਂ ਚੰਗੇ ਇੱਕ ਨਾਗਰਿਕ ਨਹੀਂ ਬਣ ਸਕਦੇ, ਵਗੈਰਾ ਵਗੈਰਾ। ਕੁਝ ਵੀ ਲਿਖ ਸਕਦੇ ਹੋ, ਇਹ ਤੁਸੀਂ ਸਮਝਦਾਰ ਹੋ, ਚਾਰ ਪੰਜ ਲਾਈਨਾਂ ਲਿਖ ਦਿਓ। ਅਗਲੇ ਹੈਗੇ ਨੇ ਕਾਨੂੰਨੀ ਕਰਤੱਵ। ਜਿਹੜਾ ਮੇਨ ਪੁਆਇੰਟ ਆ ਗਿਆ ਕਾਨੂੰਨੀ ਕਰਤੱਵ। ਕਾਨੂੰਨੀ ਕਰਤੱਵ ਇਸ ਤਰ੍ਹਾਂ ਲਿਖ ਕੇ ਆਪ ਜਿਹੜੇ ਪੁਆਇੰਟ ਲਿਖਣ ਤੋਂ ਪਹਿਲਾਂ ਥੋੜੇ ਇੱਕ ਦੋ ਲਾਈਨਾਂ ਲਿਖ ਸਕਦੇ ਹੋ ਕਿ ਕਾਨੂੰਨੀ ਕਰਤੱਵ ਉਹ ਹੁੰਦੇ ਨੇ ਜਿੰਨਾ ਕਰਤੱਵਾਂ ਪਿੱਛੇ ਕਾਨੂੰਨ ਦੀ ਸ਼ਕਤੀ ਹੁੰਦੀ ਹੈ। ਮਤਲਬ ਕਿ ਉਹ ਕਰਤੱਵ ਸਾਨੂੰ ਸੰਵਿਧਾਨ ਦੁਆਰਾ ਦਿੱਤੇ ਜਾਂਦੇ ਨੇ ਔਰ ਜੇਕਰ ਅਸੀਂ ਉਹਨਾਂ ਕਰਤੱਵਾਂ ਦੀ ਪਾਲਣਾ ਨਹੀਂ ਕਰਦੇ ਤਾਂ ਕਾਨੂੰਨ ਵੱਲੋਂ ਸਾਨੂੰ ਉਸ ਦੀ ਜਿਹੜਾ ਦੰਡ ਹੈ ਮਿਲ ਸਕਦਾ ਹੈ। ਜੇਕਰ ਅਸੀਂ ਉਹਨਾਂ ਕਰਤੱਵਾਂ ਦੀ ਪਾਲਣਾ ਨਹੀਂ ਕਰਦੇ, ਕਾਨੂੰਨ ਵੱਲੋਂ ਸਾਨੂੰ ਸਜ਼ਾ ਮਿਲ ਸਕਦੀ ਹੈ। ਇਸ ਤਰ੍ਹਾਂ ਥੋੜਾ ਲਿਖ ਕੇ ਫਿਰ ਅੱਗੇ ਦੱਸ ਸਕਦੇ ਹੋ ਕਿ ਹੇਠ ਲਿਖੇ ਕਾਨੂੰਨੀ ਕਰਤੱਵ ਨੇ। ਪਹਿਲਾ ਹੈਗਾ ਦੇਸ਼ ਪ੍ਰਤੀ ਵਫਾਦਾਰੀ। ਸਾਨੂੰ ਦੇਸ਼ ਪ੍ਰਤੀ ਵਫਾਦਾਰ ਰਹਿਣਾ ਚਾਹੀਦਾ। ਜੇਕਰ ਅਸੀਂ ਦੇਸ਼ ਨਾਲ ਗੱਦਾਰੀ ਕਰਾਂਗੇ ਤਾਂ ਇਹ ਕਾਨੂੰਨੀ ਅਪਰਾਧ ਹੈ, ਤਾਂ ਸਾਨੂੰ ਸਜ਼ਾ ਮਿਲ ਸਕਦੀ ਹੈ ਇਸ ਦੀ। ਅਗਲਾ ਹੈ ਕਾਨੂੰਨ ਦੀ ਪਾਲਣਾ। ਜੋ ਵੀ ਕਾਨੂੰਨ ਬਣਿਆ ਹੋਇਆ ਸਾਨੂੰ ਉਸ ਦੀ ਪਾਲਣਾ ਕਰਨੀ ਪਏਗੀ। ਜੇਕਰ ਪਾਲਣਾ ਨਹੀਂ ਕਰਾਂਗੇ ਤਾਂ ਉਸ ਦੇ ਲਈ ਵੀ ਸਾਨੂੰ ਸਜ਼ਾ ਮਿਲ ਸਕਦੀ ਹੈ। ਅਗਲਾ ਹੈਗਾ ਸੰਵਿਧਾਨ ਦਾ ਸਨਮਾਨ। ਸਾਨੂੰ ਸਾਡੇ ਸੰਵਿਧਾਨ ਦਾ ਸਨਮਾਨ ਜਾਂ ਸਤਿਕਾਰ ਕਹਿ ਲਓ ਕਰਨਾ ਚਾਹੀਦਾ। ਜੇਕਰ ਅਸੀਂ ਸੰਵਿਧਾਨ ਦਾ ਸਤਿਕਾਰ ਨਹੀਂ ਕਰਾਂਗੇ ਤਾਂ ਅਸੀਂ ਕਾਨੂੰਨ ਦੀਆਂ ਨਜ਼ਰਾਂ ਦੇ ਵਿੱਚ ਅਪਰਾਧੀ ਹਾਂ। ਅਗਲਾ ਹੈਗਾ ਟੈਕਸਾਂ ਦੀ ਅਦਾਇਗੀ। ਟੈਕਸਾਂ ਦੀ ਅਦਾਇਗੀ ਜਾਂ ਫਿਰ ਟੈਕਸ ਭਰਨਾ, ਕੁਝ ਵੀ ਕਹਿ ਸਕਦੇ ਹੋ।
ਹੁਣ ਜਿਹੜੇ ਗਵਰਨਮੈਂਟ ਵੱਲੋਂ ਟੈਕਸ ਲਗਾਏ ਗਏ ਨੇ, ਕਰ ਕਰ ਵੀ ਕਹਿ ਸਕਦੇ ਹਾਂ, ਜੇਕਰ ਆਪਾਂ ਉਹ ਨਹੀਂ ਭਰਾਂਗੇ ਗਵਰਨਮੈਂਟ ਨੂੰ ਤਾਂ ਆਪਾਂ ਸਜ਼ਾ ਦੇ ਹੱਕਦਾਰ ਹਾਂ, ਹਨਾ, ਤਾਂ ਆਪਾਂ ਨੂੰ ਕਾਨੂੰਨ ਸਜ਼ਾ ਦੇ ਸਕਦਾ। ਇਹ ਸਾਡਾ ਕਰਤੱਵ ਹੈ, ਸਾਨੂੰ ਭਰਨਾ ਚਾਹੀਦਾ। ਵੋਟ ਦੇ ਅਧਿਕਾਰ ਦਾ ਸਹੀ ਪ੍ਰਯੋਗ, ਸਾਨੂੰ ਵੋਟ ਦੇ ਅਧਿਕਾਰ ਦਾ ਸਹੀ ਪ੍ਰਯੋਗ ਕਰਨਾ ਚਾਹੀਦਾ। ਕਿਸੇ ਤੋਂ ਪੈਸੇ ਵਗੈਰਾ ਲੈ ਕੇ ਸਾਨੂੰ ਵੋਟ ਨਹੀਂ ਪਾਉਣੀ ਚਾਹੀਦੀ। ਜੇਕਰ ਇਸ ਤਰ੍ਹਾਂ ਆਪਾਂ ਕਰਦੇ ਹਾਂ ਤਾਂ ਇਹ ਵੀ ਇੱਕ ਅਪਰਾਧ ਮੰਨਿਆ ਜਾਂਦਾ। ਇਹ ਸਾਡਾ ਕਰਤੱਵ ਹੈ, ਸਹੀ ਪ੍ਰਯੋਗ ਕਰੋ। ਅਗਲਾ ਹੈਗਾ ਰਾਸ਼ਟਰੀ ਝੰਡੇ ਦਾ ਸਨਮਾਨ। ਸਾਨੂੰ ਸਾਡੇ ਰਾਸ਼ਟਰੀ ਝੰਡੇ ਦੀ ਇੱਜ਼ਤ ਕਰਨੀ ਚਾਹੀਦੀ ਹੈ। ਜੇਕਰ ਪੈਰਾਂ ਥੱਲੇ ਰੋਲਾਂਗੇ, ਇਹ ਵੀ ਇੱਕ ਕਾਨੂੰਨੀ ਤੌਰ ਤੇ ਮਤਲਬ ਕਿ ਅਪਰਾਧ ਹੈ, ਜੁਰਮ ਹੈ। ਅਗਲਾ ਹੈਗਾ ਸੈਨਿਕ ਸੇਵਾ ਕਰਨਾ। ਸੈਨਿਕ ਸੇਵਾ ਕਰਨ ਤੋਂ ਮਤਲਬ ਕਿ ਫੌਜ ਦੇ ਵਿੱਚ, ਹਨਾ, ਆਰਮੀ ਦੇ ਵਿੱਚ ਭਰਤੀ ਵਗੈਰਾ ਹੋਣਾ ਜਾਂ ਪੁਲਿਸ ਦੇ ਵਿੱਚ ਭਰਤੀ ਵਗੈਰਾ ਹੋਣਾ ਕਹਿ ਸਕਦੇ ਹਾਂ ਕਿ ਸਾਨੂੰ ਦੇਸ਼ ਦੀ ਸੇਵਾ ਕਰਨੀ ਚਾਹੀਦੀ ਹੈ, ਆਰਮੀ ਦੇ ਵਿੱਚ ਜਾਣਾ ਚਾਹੀਦਾ, ਭਰਤੀ ਹੋਣਾ ਚਾਹੀਦਾ, ਤਾਂ ਹੀ ਆਪਾਂ ਦੇਸ਼ ਦੀ ਰੱਖਿਆ ਜਿਹੜੀ ਕਰ ਸਕਦੇ ਹਾਂ। ਐਂਡ ਤੇ ਇੱਥੇ ਵੀ ਤੁਸੀਂ ਸਿੱਟਾ ਉਹੀ ਚਾਰ ਪੰਜ ਪੁਆਇੰਟ, ਜਿਹੜੇ ਤਿੰਨ ਚਾਰ ਪੁਆਇੰਟ ਮੇਨ ਮੇਨ ਲਿਖ ਕੇ ਸਿੱਟਾ ਜਿਹੜਾ ਆਪਾਂ ਸ਼ੁਰੂ ਕਰਦੇ ਹੁੰਨੇ ਆ, ਇਸ ਤਰ੍ਹਾਂ ਸੰਖੇਪ ਵਿੱਚ ਅਸੀਂ ਕਹਿ ਸਕਦੇ ਹਾਂ, ਜਾਂ ਫਿਰ ਤੁਸੀਂ ਸ਼ੁਰੂ ਕਰ ਸਕਦੇ ਹੋ ਇਸ ਤਰ੍ਹਾਂ, ਉੱਪਰ ਦਿੱਤੇ ਗਏ ਵਿਚਾਰਾਂ ਤੋਂ ਪੜ੍ਹ ਕੇ ਅਸੀਂ ਕਹਿ ਸਕਦੇ ਹਾਂ, ਇਸ ਤਰ੍ਹਾਂ ਸ਼ੁਰੂ ਕਰ ਸਕਦੇ ਹਾਂ। ਉਸ ਤੋਂ ਬਾਅਦ ਚ ਦੋ ਚਾਰ ਪੁਆਇੰਟ ਮੇਨ ਲਿਖ ਕੇ ਸਿੱਟਾ ਜਿਹੜਾ ਤੁਸੀਂ ਕੱਢ ਦਿਓ। ਅਗਲੇ ਅੱਗੇ ਮੌਲਿਕ ਕਰਤੱਵ, ਜਿਹੜੇ ਲਾਸਟ ਨੇ ਮੌਲਿਕ ਕਰਤੱਵ। ਮੌਲਿਕ ਕਰਤੱਵ ਦੇ ਵਿੱਚ ਤੁਸੀਂ ਨੇ ਕੋਈ ਇਸ ਤਰ੍ਹਾਂ ਸਬ ਪੁਆਇੰਟ ਨਹੀਂ ਲਿਖਣੇ। ਮੌਲਿਕ ਕਰਤੱਵ ਨੇ ਜਿਹੜੇ ਇਸ ਤਰ੍ਹਾਂ ਇੱਕ ਪੈਰੇ ਦੇ ਵਿੱਚ ਲਿਖ ਦੇਣੇ ਨੇ ਤੁਸੀਂ ਨੇ। ਮੈਂ ਤੁਹਾਨੂੰ ਇਸ ਤਰ੍ਹਾਂ ਇੱਥੇ ਐਡਾ ਵੱਡਾ ਲਿਖਿਆ ਨਹੀਂ ਜਾਂਦਾ ਸੀ, ਮੇਰੇ ਲਵੇ ਰਜਿਸਟਰ ਹੈਗਾ ਜੋ ਮੈਂ ਲਿਖਿਆ, ਕੁਝ ਕੁ ਲਾਈਨਾਂ ਨਹੀਂ, ਜ਼ਿਆਦਾ ਨਹੀਂ, ਮੈਂ ਤੁਹਾਨੂੰ ਬੋਲ ਕੇ ਲਿਖਵਾਉਣਾ, ਤੁਸੀਂ ਲਿਖ ਲਿਓ, ਵੀਡੀਓ ਪੌਜ਼ ਕਰ ਕਰਕੇ ਤੁਸੀਂ ਲਿਖ ਸਕਦੇ ਹੋ। ਮੌਲਿਕ ਕਰਤੱਵ ਇਸ ਤਰ੍ਹਾਂ ਲਿਖ ਕੇ ਨੀਚੇ ਲਿਖਣਾ ਬਸ ਸਿੱਧਾ ਸ਼ੁਰੂ ਕਰ ਦੇਣਾ, ਮੈਂ ਬੋਲਦਾ ਜਾਣਾ। ਮੌਲਿਕ ਕਰਤੱਵ ਤੋਂ ਭਾਵ ਅਜਿਹੇ ਕਰਤੱਵਾਂ ਤੋਂ ਹੈ ਜਿਨ੍ਹਾਂ ਦੀ ਪਾਲਣਾ ਵਿਅਕਤੀ ਦੇ ਵਿਕਾਸ ਅਤੇ ਸਮਾਜਿਕ ਕਲਿਆਣ ਲਈ ਜ਼ਰੂਰੀ ਹੈ। ਇੱਥੇ ਮਤਲਬ ਅੱਗੇ ਡੰਡੀ। ਇਸ ਤੋਂ ਇਲਾਵਾ ਉਹ ਕਰਤੱਵ ਵੀ ਮੌਲਿਕ ਕਰਤੱਵ ਹੁੰਦੇ ਹਨ ਜਿਨ੍ਹਾਂ ਦੀ ਵਿਵਸਥਾ ਦੇਸ਼ ਦੇ ਸੰਵਿਧਾਨ ਵਿੱਚ ਕੀਤੀ ਜਾਂਦੀ ਹੈ। ਮਤਲਬ ਕਿ ਉਹ ਕਰਤੱਵ ਵੀ ਮੌਲਿਕ ਕਰਤੱਵ ਮੰਨੇ ਜਾਂਦੇ ਨੇ ਜਿਹੜੇ ਆਪਣੇ ਦੇਸ਼ ਦਾ ਜਿਹੜਾ ਸੰਵਿਧਾਨ ਹੁੰਦਾ ਉਸ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਜੋ ਹੁੰਦੇ ਨੇ, ਅਤੇ ਇਹਨਾਂ ਕਰਤੱਵਾਂ ਦੀ ਪਾਲਣਾ ਕਰਵਾਉਣ ਲਈ ਵੀ ਸੰਵਿਧਾਨ ਵਿੱਚ ਵਿਵਸਥਾ ਕੀਤੀ ਜਾਂਦੀ ਹੈ। ਮਤਲਬ ਇਹਨਾਂ ਕਰਤੱਵਾਂ ਦੀ ਪਾਲਣਾ ਕਰਵਾਉਣ ਲਈ ਵੀ ਸੰਵਿਧਾਨ ਦੇ ਵਿੱਚ ਵਿਵਸਥਾ ਕੀਤੀ ਜਾਂਦੀ ਹੈ ਵੀ ਜੇਕਰ ਪਾਲਣਾ ਨਹੀਂ ਕਰਾਂਗੇ ਤਾਂ ਸਜ਼ਾ ਮਿਲੇਗੀ। ਜਿਹੜੇ ਮੌਲਿਕ ਕਰਤੱਵ ਨੇ ਲਗਭਗ ਉਸ ਦੇ ਵਿੱਚ ਇਹ ਕਾਨੂੰਨੀ ਕਰਤੱਵ ਵੀ ਲਗਭਗ ਉਹਦੇ ਵਿੱਚ ਆ ਜਾਂਦੇ ਨੇ। ਮਤਲਬ ਜੇਕਰ ਅਸੀਂ ਉਹਨਾਂ ਦੀ ਪਾਲਣਾ ਨਹੀਂ ਕਰਾਂਗੇ ਮੌਲਿਕ ਕਰਤੱਵਾਂ ਦੀ ਤਾਂ ਸਾਨੂੰ ਕਾਨੂੰਨ ਦੁਆਰਾ ਕਰਵਾਈ ਜਾ ਸਕਦੀ ਹੈ। ਲੋਕਤੰਤਰੀ ਦੇਸ਼ਾਂ ਦੇ ਸੰਵਿਧਾਨ ਵਿੱਚ ਮੌਲਿਕ ਅਧਿਕਾਰਾਂ ਦੇ ਨਾਲ-ਨਾਲ ਮੌਲਿਕ ਕਰਤੱਵਾਂ ਦੀ ਵਿਵਸਥਾ ਵੀ ਅਕਸਰ ਕੀਤੀ ਜਾਂਦੀ ਹੈ। ਜਿਹੜੇ ਲੋਕਤੰਤਰੀ ਦੇਸ਼ ਹੁੰਦੇ ਨੇ, ਜਿਸ ਤਰ੍ਹਾਂ ਆਪਣਾ ਭਾਰਤ ਹੈ, ਮੌਲਿਕ ਅਧਿਕਾਰ ਤਾਂ ਦੇਖੋ ਹੁੰਦੇ ਹੁੰਦੇ ਨੇ ਸੰਵਿਧਾਨ ਦੇ ਵਿੱਚ ਅੰਕਿਤ ਲਿਖਤੀ ਰੂਪ ਦੇ ਵਿੱਚ, ਮੌਲਿਕ ਕਰਤੱਵ ਵੀ ਉਸ ਲੋਕਤੰਤਰੀ ਦੇਸ਼ਾਂ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਹੁੰਦੇ ਨੇ ਵੀ ਜਿਨ੍ਹਾਂ ਦਾ ਸਾਨੂੰ ਪਾਲਣ ਕਰਨਾ ਪਏਗਾ ਕਰਤੱਵਾਂ ਦਾ ਵੀ। ਨਾਗਰਿਕਾਂ ਦੇ ਕੁਝ ਮਹੱਤਵਪੂਰਨ ਜਿਹੜੇ ਮੌਲਿਕ ਅਧਿਕਾਰ ਨੇ, ਹਨਾ, ਮੌਲਿਕ ਕਰਤੱਵ ਨੇ ਹੇਠ ਲਿਖੇ ਨੇ। ਸਭ ਤੋਂ ਪਹਿਲਾਂ ਤਾਂ ਹੈ ਮੌਲਿਕ ਕਰਤੱਵ ਲਿਖਣਾ ਤੁਸੀਂ ਨੇ, ਅਧਿਕਾਰ ਨਹੀਂ। ਸੰਵਿਧਾਨ ਦੀ ਸਾਨੂੰ ਪਾਲਣਾ ਕਰਨੀ ਚਾਹੀਦੀ ਹੈ, ਹਨਾ। ਇਹ ਲਿਖਣਾ ਤੁਸੀਂ ਲਿਖ ਸਕਦੇ ਹੋ, ਨਹੀਂ ਲਿਖਣੇ ਲਿਖ ਵੀ ਨਹੀਂ ਲਿਖ ਸਕਦੇ। ਜਿੰਨਾ ਕੁ ਮੈਂ ਪਹਿਲਾਂ ਬੋਲਿਆ ਉਨਾ ਕੁ ਵੀ ਕਾਫੀ ਹੈ। ਵੈਸੇ ਮੇਨ ਮੇਨ ਜਿਸ ਤਰ੍ਹਾਂ ਹੋ ਗਿਆ, ਪਹਿਲਾ ਦੇਸ਼ ਦੀ ਰੱਖਿਆ ਲਈ ਸੇਵਾਵਾਂ ਦੇਣੀਆਂ ਚਾਹੀਦੀਆਂ ਨੇ ਸਾਨੂੰ, ਸਾਡਾ ਮੌਲਿਕ ਕਰਤੱਵ ਹੈ।
ਭਾਈਚਾਰੇ ਦੀ ਭਾਵਨਾ ਦਾ ਵਿਕਾਸ ਕਰਨਾ ਚਾਹੀਦਾ ਹੈ, ਸਾਡਾ ਮੌਲਿਕ ਕਰਤੱਵ ਹੈ। ਦੇਸ਼ ਦੇ ਸੱਭਿਆਚਾਰ ਦੀ ਰੱਖਿਆ ਕਰਨੀ ਚਾਹੀਦੀ ਹੈ। ਅਗਲਾ, ਕੁਦਰਤੀ ਵਾਤਾਵਰਣ ਦੀ ਸੰਭਾਲ ਕਰਨੀ ਚਾਹੀਦੀ ਹੈ। ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣੀ ਚਾਹੀਦੀ ਹੈ। ਸੰਵਿਧਾਨ ਦੀ ਪਾਲਣਾ ਕਰਨੀ ਚਾਹੀਦੀ ਹੈ ਅਤੇ ਰਾਸ਼ਟਰੀ ਗੀਤ ਅਤੇ ਰਾਸ਼ਟਰੀ ਝੰਡੇ ਦਾ ਸਨਮਾਨ ਕਰਨਾ ਚਾਹੀਦਾ ਹੈ ਆਦਿ ਆਦਿ ਲਿਖ ਸਕਦੇ ਹੋ, ਕਿਉਂਕਿ ਹੋਰ ਵੀ ਹੈਗੇ ਨੇ, ਲਗਭਗ ਦਸ ਜਾਂ ਗਿਆਰਾਂ ਨੇ। ਤਾਂ ਇਹ ਮੌਲਿਕ ਕਰਤੱਵ ਸੀਗੇ। ਅੱਗੇ ਆ ਜਾਓ, ਅਧਿਕਾਰ ਅਤੇ ਕਰਤੱਵਾਂ ਦਾ ਆਪਸੀ ਸੰਬੰਧ। ਇਸ ਤਰ੍ਹਾਂ ਲਿਖ ਕੇ ਅਧਿਕਾਰ ਅਤੇ ਕਰਤੱਵਾਂ ਦਾ ਆਪਸੀ ਸੰਬੰਧ ਮੇਨ ਪੁਆਇੰਟ। ਨੀਚੇ ਆਹ ਪੁਆਇੰਟ ਸ਼ੁਰੂ ਕਰਨ ਤੋਂ ਪਹਿਲਾਂ ਥੋੜਾ ਦੋ ਚਾਰ ਲਾਈਨਾਂ ਲਿਖ ਸਕਦੇ ਹੋ ਤੁਸੀਂ ਇਸ ਤਰ੍ਹਾਂ ਕਿ ਅਧਿਕਾਰ ਅਤੇ ਕਰਤੱਵ ਨੇ ਜਿਹੜੇ, ਉਹਨਾਂ ਦਾ ਆਪਸ ਦੇ ਵਿੱਚ ਬਹੁਤ ਗੂੜਾ ਸੰਬੰਧ ਹੈ। ਅਧਿਕਾਰ ਅਤੇ ਕਰਤੱਵ ਇਹਨਾਂ ਦਾ ਆਪਸ ਦੇ ਵਿੱਚ ਇੰਨਾ ਜ਼ਿਆਦਾ ਗੂੜਾ ਸੰਬੰਧ ਹੈ ਕਿ ਇੱਕ ਦੂਸਰੇ ਤੋਂ ਬਿਨਾਂ ਇਹ ਨਹੀਂ ਰਹਿ ਸਕਦੇ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਅਸੀਂ ਕਰਤੱਵਾਂ ਤੋਂ ਬਿਨਾਂ ਅਧਿਕਾਰਾਂ ਦੀ ਮਤਲਬ ਕਿ ਕਲਪਨਾ ਵੀ ਨਹੀਂ ਕਰ ਸਕਦੇ। ਜੇਕਰ ਅਸੀਂ ਆਪਣੇ ਅਧਿਕਾਰਾਂ ਨੂੰ ਪ੍ਰਾਪਤ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਸਾਡੇ ਜਿਹੜੇ ਕਰਤੱਵ ਨੇ ਉਹਨਾਂ ਦੀ ਵੀ ਪਾਲਣਾ ਕਰਨੀ ਪਏਗੀ। ਇਸ ਤਰ੍ਹਾਂ ਅਧਿਕਾਰ ਅਤੇ ਕਰਤੱਵ ਇੱਕ ਦੂਸਰੇ ਨਾਲ ਬਹੁਤ ਜ਼ਿਆਦਾ ਅਟੈਚ ਨੇ, ਬਹੁਤ ਜ਼ਿਆਦਾ ਸੰਬੰਧਿਤ ਨੇ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਕਿ ਅਧਿਕਾਰ ਅਤੇ ਕਰਤੱਵ ਇੱਕੋ ਸਿੱਕੇ ਦੇ ਦੋ ਪਹਿਲੂ ਹਨ। ਤਾਂ ਇਸ ਤਰ੍ਹਾਂ ਇੰਨਾ ਕੁ ਤੁਸੀਂ ਲਾਈਨਾਂ ਲਿਖ ਸਕਦੇ ਹੋ। ਫਿਰ ਸ਼ੁਰੂ ਕਰੋਗੇ ਫਸਟ ਪੁਆਇੰਟ, ਅਧਿਕਾਰ ਅਤੇ ਕਰਤੱਵ ਨਾਲ-ਨਾਲ ਚੱਲਦੇ ਨੇ। ਇਸ ਦੇ ਵਿੱਚ ਕਹਿ ਸਕਦੇ ਹੋ ਕਿ ਅਧਿਕਾਰ ਅਤੇ ਕਰਤੱਵ ਸਾਡੇ ਨਾਲ-ਨਾਲ ਚੱਲਦੇ ਨੇ। ਜੇਕਰ ਅਸੀਂ ਆਪਣੇ ਅਧਿਕਾਰਾਂ ਦੀ ਪਲ ਮਤਲਬ ਅਸੀਂ ਇਹਦੇ ਆਪਣੇ ਅਧਿਕਾਰ ਚਾਹੁੰਦੇ ਹਾਂ, ਆਪਣੇ ਅਧਿਕਾਰਾਂ ਦਾ ਪ੍ਰਯੋਗ ਕਰਦੇ ਹਾਂ, ਤਾਂ ਕਰਤੱਵ ਵੀ ਉਸ ਦੇ ਨਾਲ-ਨਾਲ ਚੱਲਦੇ ਨੇ। ਉਹ ਕਿਸ ਤਰ੍ਹਾਂ? ਮੰਨ ਲਓ ਆਪਾਂ ਆਪਣਾ ਸਾਡਾ ਅਧਿਕਾਰ ਹੈ ਸਾਡਾ ਅਧਿਕਾਰ ਹੈ ਕਿ ਅਸੀਂ ਕਿੰਨਾ ਵੀ ਪੈਸਾ ਕਮਾ ਸਕਦੇ ਹਾਂ, ਅਸੀਂ ਕੋਈ ਵੀ ਕੰਮ ਕਰ ਸਕਦੇ ਹਾਂ, ਠੀਕ ਹੈ, ਸਾਡਾ ਅਧਿਕਾਰ ਨੇ ਸਾਰੇ, ਅਸੀਂ ਤੁਰ ਫਿਰ ਸਕਦੇ ਹਾਂ, ਇਹ ਸਾਡੇ ਅਧਿਕਾਰ ਨੇ। ਪਰ ਇਹੀ ਅਧਿਕਾਰ ਦੂਸਰੇ ਲੋਕਾਂ ਨੂੰ ਵੀ ਮਿਲੇ ਹੋਏ ਨੇ। ਇਸ ਲਈ ਸਾਡਾ ਇਹ ਵੀ ਕਰਤੱਵ ਹੈ ਕਿ ਅਸੀਂ ਦੂਸਰੇ ਲੋਕਾਂ ਦੇ ਜਿਹੜੇ ਅਧਿਕਾਰ ਨੇ ਉਹਨਾਂ ਦਾ ਵੀ ਸਨਮਾਨ ਕਰੀਏ। ਇਸ ਲਈ ਸਾਡਾ ਅਧਿਕਾਰ ਹੈ ਜਿਹੜਾ ਨਾਲ ਦੀ ਨਾਲ ਕਰਤੱਵ ਵੀ ਬਣ ਜਾਂਦਾ, ਤਾਂ ਇਕੱਠੇ ਚੱਲਦੇ ਨੇ। ਅਗਲਾ, ਮੇਰਾ ਅਧਿਕਾਰ ਦੂਸਰਿਆਂ ਦਾ ਕਰਤੱਵ ਹੈ। ਇਹ ਉਹੀ ਚੀਜ਼ ਆ ਗਈ, ਮੇਰਾ ਅਧਿਕਾਰ ਦੂਸਰਿਆਂ ਦਾ ਕਰਤੱਵ ਹੈ ਔਰ ਦੂਸਰਿਆਂ ਦਾ ਅਧਿਕਾਰ ਮੇਰਾ ਕਰਤੱਵ ਹੈ। ਮੰਨ ਲਓ ਜਿਸ ਤਰ੍ਹਾਂ ਮੇਰਾ ਅਧਿਕਾਰ ਹੈ ਕਿ ਮੈਂ ਜਾਇਦਾਦ ਦਾ ਅਧਿਕਾਰ ਹੈ ਮੈਨੂੰ, ਮੈਂ ਆਪਣੀ ਸੰਪਤੀ ਹੈ ਜਿਹੜੀ ਉਸ ਨੂੰ ਮਤਲਬ ਮੈਂ ਸਾਂਭ ਕੇ ਰੱਖ ਸਕਦਾ, ਮੇਰੀ ਸੰਪਤੀ ਹੈ ਉਹ। ਤਾਂ ਜਿਹੜਾ ਮੇਰਾ ਸੰਪਤੀ ਦਾ ਅਧਿਕਾਰ ਹੈ ਇਹ ਦੂਸਰਿਆਂ ਦਾ ਕਰਤੱਵ ਹੋ ਗਿਆ। ਇਹ ਦੂਸਰਿਆਂ ਦਾ ਕਰਤੱਵ ਐਵੇਂ ਹੋ ਗਿਆ ਕਿ ਦੂਜੇ ਜਿਹੜੇ ਲੋਕ ਨੇ ਉਹ ਮੇਰੀ ਸੰਪਤੀ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੇ, ਉਹਨਾਂ ਦਾ ਇਹ ਕਰਤੱਵ ਹੈ ਨੁਕਸਾਨ ਨਾ ਪਹੁੰਚਾਉਣ। ਇਸੇ ਤਰ੍ਹਾਂ ਜਿਹੜਾ ਦੂਸਰੇ ਲੋਕਾਂ ਦਾ ਅਧਿਕਾਰ ਹੈ ਤਾਂ ਮੇਰਾ ਉਹ ਕਰਤੱਵ ਹੋ ਗਿਆ ਕਿ ਮੈਂ ਉਹਨਾਂ ਦੇ ਅਧਿਕਾਰਾਂ ਦੀ ਮਤਲਬ ਕਿ ਸਨਮਾਨ ਕਰਾਂ, ਉਹਨਾਂ ਦੀ ਉਲੰਘਣਾ ਨਾ ਕਰਾਂ। ਅਗਲਾ ਹੈਗਾ ਅਧਿਕਾਰ ਆਪਣੇ ਆਪ ਵਿੱਚ ਇੱਕ ਕਰਤੱਵ ਹੈ। ਜਿਹੜਾ ਅਧਿਕਾਰ ਹੈ ਉਹ ਆਪਣੇ ਆਪ ਵਿੱਚ ਹੀ ਇੱਕ ਕਰਤੱਵ ਹੈ। ਇਹ ਮੈਂ ਤੁਹਾਨੂੰ ਬੋਲ ਕੇ ਦੱਸਦਾ, ਠੀਕ ਹੈ। ਥਰਡ ਪੁਆਇੰਟ, ਅਧਿਕਾਰ ਆਪਣੇ ਆਪ ਵਿੱਚ ਕਰਤੱਵ ਹੈ, ਤੁਸੀਂ ਐਜ਼ it ਲਿਖ ਲੈਣਾ। ਦੇਖੋ, ਵਿਅਕਤੀ ਨੂੰ ਹਮੇਸ਼ਾ ਇਹ ਯਾਦ ਰੱਖਣਾ ਚਾਹੀਦਾ ਹੈ, ਇਹ ਪੁਆਇੰਟ ਤਾਂ ਮੈਂ ਬੋਲ ਰਿਹਾ ਵਿੱਚ ਜੋ ਤੁਸੀਂ ਲਿਖਣਾ ਹੈ, ਅਧਿਕਾਰ ਆਪਣੇ ਆਪ ਵਿੱਚ ਕਰਤੱਵ ਹੈ।
ਵਿਅਕਤੀ ਨੂੰ ਹਮੇਸ਼ਾ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਜੋ ਅਧਿਕਾਰ ਮੈਨੂੰ ਪ੍ਰਾਪਤ ਹਨ, ਉਹ ਸਾਰੇ ਅਧਿਕਾਰ ਦੂਜਿਆਂ ਨੂੰ ਵੀ ਪ੍ਰਾਪਤ ਹਨ। ਇਸ ਲਈ ਹਰੇਕ ਵਿਅਕਤੀ ਨੂੰ ਆਪਣੇ ਅਧਿਕਾਰ ਦੀ ਵਰਤੋਂ ਇਸ ਤਰ੍ਹਾਂ ਕਰਨੀ ਚਾਹੀਦੀ ਹੈ ਕਿ ਦੂਸਰਿਆਂ ਦੇ ਅਧਿਕਾਰ ਦੀ ਉਲੰਘਣਾ ਨਾ ਹੋਵੇ। ਇਸ ਤਰ੍ਹਾਂ ਮੇਰਾ ਅਧਿਕਾਰ ਵੀ ਆਪਣੇ ਆਪ ਵਿੱਚ, ਠੀਕ ਹੈ, ਮੇਰਾ ਇੱਕ ਕਰਤੱਵ ਹੈ। ਅਗਲਾ ਪੁਆਇੰਟ, ਹਰ ਅਧਿਕਾਰ ਦਾ ਉਚਿਤ ਪ੍ਰਯੋਗ। ਇਸ ਦਾ ਮਤਲਬ ਕੀ ਹੈ? ਸਾਨੂੰ ਹਰ ਇੱਕ ਅਧਿਕਾਰ ਦਾ ਉਚਿਤ ਪ੍ਰਯੋਗ ਕਰਨਾ ਚਾਹੀਦਾ। ਉਚਿਤ ਪ੍ਰਯੋਗ ਮਤਲਬ ਕਿ ਸਾਨੂੰ ਵੋਟ ਦੇਣ ਦਾ ਅਧਿਕਾਰ ਹੈ, ਤਾਂ ਸਾਨੂੰ ਉਸ ਅਧਿਕਾਰ ਦਾ ਜਿਹੜਾ ਪ੍ਰਯੋਗ ਹੈ ਉਚਿਤ ਕਰਨਾ ਚਾਹੀਦਾ, ਸਹੀ ਸਹੀ ਕਰਨਾ ਚਾਹੀਦਾ। ਇਹ ਨਹੀਂ ਹੈ ਕਿ ਅਸੀਂ ਪੈਸੇ ਦੇ ਕੇ ਵੋਟ ਪਾਇਆ ਹੈ ਕਿਸੇ ਨੂੰ, ਜਾਂ ਅਸੀਂ ਵੋਟ ਹੀ ਨਹੀਂ ਪਾਈ, ਜਾਂ ਫਿਰ ਕਿਸੇ ਗਲਤ ਕੈਂਡੀਡੇਟ ਨੂੰ ਵੋਟ ਪਾਤੀ। ਇਸ ਤਰ੍ਹਾਂ ਸਾਨੂੰ ਉਚਿਤ ਪ੍ਰਯੋਗ ਕਰਨਾ ਚਾਹੀਦਾ। ਜਾਂ ਫਿਰ ਸਾਨੂੰ ਅਧਿਕਾਰ ਹੈ ਕਿਸੇ ਕੰਮ ਕਰਨ ਦਾ, ਵੀ ਅਸੀਂ ਆਪਣੀ ਬਿਜ਼ਨਸ ਆਪਣਾ ਕਰ ਸਕਦੇ ਹਾਂ, ਪਰ ਆਪਾਂ ਕੋਈ ਗਲਤ ਬਿਜ਼ਨਸ ਕਰੀ ਜਾਂਦੇ ਹਾਂ, ਆਪਾਂ ਕੋਈ ਨਸ਼ੀਲੀਆਂ ਵਸਤੂਆਂ ਵੇਚੀ ਜਾਂਦੇ ਹਾਂ। ਇਸ ਤਰ੍ਹਾਂ ਸਾਨੂੰ ਉਚਿਤ ਪ੍ਰਯੋਗ ਕਰਨਾ ਚਾਹੀਦਾ। ਅਗਲਾ ਹੈ, ਹਰ ਅਧਿਕਾਰ ਦੇ ਨਾਲ ਨਾਲ ਰਾਜ ਪ੍ਰਤੀ ਵੀ ਸਾਡਾ ਕਰਤੱਵ ਹੈ। ਦੇਖੋ, ਹਰ ਅਧਿਕਾਰ ਦੇ ਨਾਲ ਨਾਲ ਸਾਡਾ ਰਾਜ ਪ੍ਰਤੀ ਕਰਤੱਵ ਕਿਸ ਤਰ੍ਹਾਂ? ਕਿਉਂਕਿ ਜਿਹੜਾ ਰਾਜ ਹੈ, ਕਹਿੰਦੇ ਉਹੀ ਸਾਨੂੰ ਸਾਡੇ ਅਧਿਕਾਰ ਦਿੰਦਾ ਹੈ ਔਰ ਸਾਡੇ ਅਧਿਕਾਰਾਂ ਦੀ ਰੱਖਿਆ ਵੀ ਰਾਜ ਕਰਦਾ ਹੈ। ਜਿਵੇਂ ਸਾਡਾ ਅਧਿਕਾਰ ਹੈ ਸੰਪਤੀ ਦਾ ਅਧਿਕਾਰ, ਜੇਕਰ ਆਪਣੀ ਸੰਪਤੀ ਕੋਈ ਲੁੱਟਦਾ ਹੈ ਤਾਂ ਆਪਾਂ ਕਾਨੂੰਨ ਨੂੰ, ਮਤਲਬ ਕਾਨੂੰਨ ਦੇ ਵਿੱਚ ਆਪਾਂ ਇਹ ਅਦਾਲਤ ਦੇ ਵਿੱਚ ਜਾ ਸਕਦੇ ਹਾਂ ਕਿ ਸਾਡਾ ਇਹ ਅਧਿਕਾਰ ਦੀ ਉਲੰਘਣਾ ਹੋਈ ਹੈ, ਕਿਸੇ ਨੇ ਰੋਕਿਆ। ਤਾਂ ਰਾਜ ਸਾਨੂੰ ਅਧਿਕਾਰ ਦਿੰਦਾ ਹੈ, ਉਸ ਦੀ ਰੱਖਿਆ ਵੀ ਕਰਦਾ ਹੈ। ਤਾਂ ਇਸ ਤਰ੍ਹਾਂ ਸਾਡਾ ਵੀ ਇਹ ਕਰਤੱਵ ਹੈ ਕਿ ਅਸੀਂ ਜਿਹੜੇ ਰਾਜ ਦੇ ਕਾਨੂੰਨ ਨੇ ਉਹਨਾਂ ਦੀ ਪਾਲਣਾ ਕਰੀਏ, ਰਾਜ ਦੇ ਵਿਕਾਸ ਲਈ ਵੱਧ ਤੋਂ ਵੱਧ ਕੰਮ ਕਰੀਏ, ਠੀਕ ਹੈ, ਤਾਂ ਕਿ ਆਪਣਾ ਦੇਸ਼ ਹੈ ਜਿਹੜਾ ਤਰੱਕੀ ਕਰੇ। ਤਾਂ ਇਸ ਤਰ੍ਹਾਂ ਅਗਲਾ ਹੈਗਾ, ਸਾਡਾ ਅਧਿਕਾਰ ਸਮਾਜ ਭਲਾਈ ਲਈ ਵਰਤਣਾ ਸਾਡਾ ਕਰਤੱਵ ਹੈ। ਹੁਣ ਸਾਡੇ ਅਧਿਕਾਰ ਨੇ, ਸਾਡੇ ਅਧਿਕਾਰਾਂ ਨੂੰ ਸਾਨੂੰ ਇਸ ਤਰ੍ਹਾਂ ਵਰਤਣਾ ਚਾਹੀਦਾ ਕਿ ਉਹ ਸਮਾਜਿਕ ਭਲਾਈ ਦੇ ਹਿੱਤ ਵਿੱਚ ਹੋਣ। ਸਮਾਜਿਕ ਭਲਾਈ ਕਿਸ ਤਰ੍ਹਾਂ? ਇਸ ਦੇ ਵਿੱਚ ਆਹੀ ਉਦਾਹਰਨ ਲੈ ਸਕਦੇ ਹੋ ਵੀ ਸਾਡਾ ਅਧਿਕਾਰ ਹੈ, ਅਸੀਂ ਕੋਈ ਵੀ ਕੰਮ ਕਰ ਸਕਦੇ ਹਾਂ, ਬਿਜ਼ਨਸ ਕਰ ਸਕਦੇ ਹਾਂ, ਪਰ ਅਸੀਂ ਕੋਈ ਵੀ ਅਜਿਹਾ ਕੰਮ ਨਾ ਕਰੀਏ ਜਿਸ ਨਾਲ ਸਮਾਜ ਨੂੰ ਨੁਕਸਾਨ ਹੋਵੇ। ਜਿਸ ਤਰ੍ਹਾਂ ਨਸ਼ੇ ਵੇਚਣਾ, ਆਪਾਂ ਸਮਾਜਿਕ ਜਿਹੜੇ ਆਪਣੇ ਬੱਚੇ ਨੇ ਉਹਨਾਂ ਨੂੰ ਨਸ਼ਿਆਂ ਦੇ ਉੱਪਰ ਨਾ ਲਾਈਏ ਇਸ ਨਾਲ, ਕਿਉਂਕਿ ਸਮਾਜ ਦਾ ਜਿਹੜਾ ਹਾਲਾਤ ਹੈ ਉਹ ਵਿਗੜ ਜਾਣਗੇ, ਸਮਾਜ ਦੀ ਭਲਾਈ ਨਹੀਂ ਹੋਏਗੀ। ਜਦ ਕਿ ਆਪਾਂ ਨੂੰ ਅਜਿਹਾ ਕੰਮ ਕਰਨਾ ਚਾਹੀਦਾ, ਆਪਣੇ ਅਧਿਕਾਰਾਂ ਨੂੰ ਐਵੇਂ ਪ੍ਰਯੋਗ ਕਰਨਾ ਚਾਹੀਦਾ ਕਿ ਸਮਾਜ ਦੀ ਭਲਾਈ ਹੋਵੇ, ਸਮਾਜ ਦਾ ਨੁਕਸਾਨ ਨਾ ਹੋਵੇ। ਇਸੇ ਤਰ੍ਹਾਂ ਐਂਡ ਤੇ ਤੁਸੀਂ ਸਿੱਟਾ ਜਿਹੜਾ ਉਹ ਲਿਖ ਸਕਦੇ ਹੋ। ਜੋ ਆਪਾਂ ਉੱਪਰ ਤੁਹਾਨੂੰ ਦੱਸਿਆ, ਉਸ ਦੇ ਵਿੱਚੋਂ ਚਾਰ ਪੰਜ ਲਾਈਨਾਂ ਲੈ ਕੇ ਤੁਸੀਂ ਸਿੱਟਾ ਤੁਹਾਨੂੰ ਪਤਾ ਹੈ ਕਿਸ ਤਰ੍ਹਾਂ ਕੱਢਣਾ ਹੈ, ਹਨਾ, ਉਸੇ ਤਰ੍ਹਾਂ ਲਿਖ ਕੇ ਇਸ ਤਰ੍ਹਾਂ ਅਸੀਂ ਸੰਖੇਪ ਵਿੱਚ ਕਹਿ ਸਕਦੇ ਹਾਂ। ਅੱਗੇ ਤੁਸੀਂ ਸਾਰਾ ਦੋ ਚਾਰ ਪੁਆਇੰਟ ਲੈ ਕੇ ਉਹਨਾਂ ਨੂੰ ਮਾੜਾ ਜਿਹਾ ਇਕੱਠਾ ਜਿਹਾ ਡਿਫਾਈਨ ਕਰ ਦਿਓ। ਸੋ ਇਹ ਸੀ ਆਪਣਾ ਜਿਹੜਾ ਲੈਸਨ ਹੈ, ਬਿਲਕੁਲ ਹੀ ਆਸਾਨ ਸੀ। ਇਸ ਤੋਂ ਪਿਛਲਾ ਵੀ ਅਧਿਕਾਰਾਂ ਵਾਲਾ ਸੀ ਔਰ ਇਹ ਵਾਲਾ ਆਪਣਾ ਹੈ ਕਰਤੱਵ, ਤੀਸਰਾ ਆਪਣਾ ਲੈਸਨ ਬੀਏ ਸਮੈਸਟਰ ਸੈਕਿੰਡ the. I hope ਕਿ ਤੁਸੀਂ ਆਪਣੇ ਨੋਟਸ ਆਪਣੇ ਆਪ ਲਿਖ ਕੇ ਬਣਾਈ ਜਾਵੋਗੇ। ਜੇਕਰ ਨਹੀਂ ਵੀ ਤੁਸੀਂ ਆਪਣੇ ਆਪ ਬਣਾਉਣਾ ਚਾਹੁੰਦੇ, ਬਸ ਇੱਕ ਵਾਰ ਸਮਝੀ ਜਾਓ। ਮੈਂ ਤੁਹਾਡੇ ਲਈ ਦੇਖੋ ਰਜਿਸਟਰ ਦੇ ਉੱਪਰ ਲਿਖੀ ਜਾ ਰਿਹਾ, ਜਿੰਨਾ ਕੁ ਕਰਵਾਈ ਜਾ ਰਿਹਾ ਉਨਾ ਕੁ ਮੈਂ ਲਿਖੀ ਜਾ ਰਿਹਾ। ਕੋਸ਼ਿਸ਼ ਜ਼ਰੂਰ ਕਰੂੰਗਾ ਕਿ ਪੇਪਰਾਂ ਤੋਂ ਪਹਿਲਾਂ ਤੁਹਾਨੂੰ ਇਹ ਜਿਹੜੀ ਪੀਡੀਐਫ ਹੈ, ਸਾਰੇ ਮਤਲਬ ਜਿਹੜੇ ਲੈਸਨ ਨੇ ਮਿਲ ਜਾਣ। ਜੇਕਰ ਤੁਹਾਨੂੰ ਪੇਪਰ ਤੋਂ ਦੋ ਦਿਨ ਪਹਿਲਾਂ ਵੀ ਮਿਲ ਗਏ ਨਾ, ਇਹ ਦੋ ਦਿਨ ਦੇ ਵਿੱਚ ਵੀ ਤੁਸੀਂ ਪੂਰੀ ਤਿਆਰੀ ਕਰ ਸਕਦੇ ਹੋ, ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ। ਬਿਲਕੁਲ ਆਸਾਨ ਹੋਣਗੇ, ਇੱਕ ਵਾਰ ਪੜੋਗੇ, ਇੱਕ ਵਾਰ ਪੜਨ ਦੇ ਵਿੱਚ ਹੀ ਤੁਹਾਡੀ ਫੁੱਲ ਤਿਆਰੀ ਹੋ ਜਾਏਗੀ। ਜੋ ਐਗਜ਼ਾਮ ਦੇ ਵਿਚਾਲੇ ਤੁਹਾਨੂੰ ਛੁੱਟੀਆਂ ਆਉਣਗੀਆਂ ਦੋ ਜਾਂ ਤਿੰਨ, ਉਹੀ ਤੁਹਾਡੇ ਲਈ ਕਾਫੀ ਨੇ। ਬਾਕੀ ਜੇਕਰ ਪੰਜ ਸੱਤ ਦਿਨ ਪਹਿਲਾਂ ਮਿਲ ਗਏ, ਫਿਰ ਤਾਂ ਮਤਲਬ ਤੁਸੀਂ ਬਿਲਕੁਲ ਬਹੁਤ ਜ਼ਿਆਦਾ ਨੰਬਰ ਵੀ ਤੁਸੀਂ ਲੈ ਸਕਦੇ ਹੋ, ਹਨਾ? ਤੇ ਉਮੀਦ ਹੈ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਸੋ ਜੇਕਰ ਵੀਡੀਓ ਚੰਗੀ ਲੱਗੀ ਹੈ ਔਰ ਅੱਗੇ ਵੀ ਜਿਹੜੇ ਪ੍ਰਾਈਵੇਟ ਸਟੂਡੈਂਟਸ ਨੇ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ। ਸੋ ਮਿਲਦੇ ਹਾਂ ਅਗਲੀ ਵੀਡੀਓ ਲੈ ਕੇ, ਉਦੋਂ ਤੱਕ ਦਿਓ ਇਜਾਜ਼ਤ। Thank you so much.